ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਗੋਨਿਆਣਾ ਮੰਡੀ ਦੇ ਵਿੱਚ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਪੂਰਾ ਪਰਿਵਾਰ ਹੀ ਸਦਮੇ ਦੇ ਵਿੱਚ ਹੈ ਤੇ ਉਹਨਾਂ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ। ਆਓ ਆਪਾਂ ਪੂਰੇ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਪਰਿਵਾਰ ਦਾ ਇਸ ਮਾਮਲੇ ਦੇ ਬਾਬਤ।
ਤਾਂ ਡਾਕਟਰ ਸਾਹਿਬ, ਕੀ ਹੋਇਆ, ਕੀ ਪੂਰਾ ਮਾਮਲਾ?
ਹੋਇਆ ਕਿ ਮੁੰਡਾ ਰੋਜ਼ ਦੀ ਤਰ੍ਹਾਂ ਆਪਦੀ ਡਿਊਟੀ ਗਿਆ ਜੀ, ਅਗਾਂਹ ਕੋਈ ਦੋਸਤ ਉਹਨੂੰ ਇੰਸਟੀਟਿਊਸ਼ਨ ਚੋਂ ਲੈ ਗਏ। ਜੋ ਉੱਥੋਂ ਵਾਪਸ ਆਉਂਦੇ ਹੋਏ ਇਹਨਾਂ ਨੇ ਸੀਆਈਏ ਸਟਾਫ ਨੇ ਚੱਕ ਲਿਆ। 5:30 ਵਜੇ ਸਾਨੂੰ ਲਾਸਟ ਕਾਲ ਮੁੰਡੇ ਦੀ ਆਈ ਹੈ ਵੀ ਮੰਮੀ ਨਾਲ 5:15 ਗੱਲ ਹੋਈ ਹੈ ਤੇ ਮਿਸਿਸ ਨਾਲ 5:30 ਵੀ ਤੁਸੀਂ ਚਾਹ ਤਿਆਰ ਰੱਖੋ, ਮੈਂ ਘਰੇ ਪਹੁੰਚ ਰਿਹਾ। ਪਰ ਉਸ ਤੋਂ ਬਾਅਦ ਉਹ ਫੋਨ ਸਵਿਚ ਆਫ ਹੋ ਗਿਆ। ਫਿਰ ਇਹਨਾਂ ਨੇ 6 ਤੋਂ ਲੈ ਕੇ 8 ਤੱਕ ਫੋਨ ਮਿਲਾਈ ਗਏ, ਫੋਨ ਔਨ ਨਹੀਂ ਹੋਇਆ। ਤੇ ਜਦੋਂ ਮੈਂ ਤਿੰਨ ਚਾਰ ਕਾਲਾਂ ਕੀਤੀਆਂ, ਪਹਿਲਾਂ ਚਾਰ ਕਾਲਾਂ ਤਾਂ ਸਵਿਚ ਆਫ ਆਈਆਂ, ਪੰਜਵੀਂ ਕਾਲ ਕਿਸੇ ਮੁੰਡੇ ਨੇ ਚੱਕੀ। ਉਹ ਕਹਿੰਦਾ ਜੀ ਤੁਸੀਂ ਸਿਵਲ ਹਸਪਤਾਲ ਪਹੁੰਚੋ, ਗੱਡੀ ਲੱਗ ਗਈ, ਗੱਡੀ ਦਾ ਐਕਸੀਡੈਂਟ ਹੋ ਗਿਆ। ਜਦੋਂ ਅਸੀਂ ਸਿਵਲ ਹਸਪਤਾਲ ਪਹੁੰਚੇ ਤਾਂ ਉੱਥੋਂ ਗੱਡੀ ਨੂੰ ਲੋਕ ਲਾ ਕੇ ਮੁੰਡਾ ਚਾਬੀ ਲੈ ਕੇ ਨਾਲ ਹੀ ਭੱਜ ਗਿਆ। ਪਰ ਗੱਡੀ ਦਾ ਕੋਈ ਐਕਸੀਡੈਂਟ ਨਹੀਂ ਹੋਇਆ ਸੀ, ਗੱਡੀ ਦੇ ਕੋਈ ਬੰਪਰ ਨਹੀਂ ਟੁੱਟਿਆ, ਕੋਈ ਝਰੀਟ ਨਹੀਂ ਵੱਜੀ ਗੱਡੀ ਤੇ। ਗੱਡੀ ਦਾ ਧੱਕੇ ਨਾਲ ਸ਼ੀਸ਼ਾ ਤੋੜਿਆ ਗਿਆ, ਉਹਨੂੰ ਕਤਲ ਨੂੰ ਐਕਸੀਡੈਂਟ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ।
ਤੇ ਫਿਰ ਇਹ ਡਾਕਟਰ ਸਾਹਿਬ, ਪਤਾ ਕਿਵੇਂ ਲੱਗਿਆ ਵੀ ਇਹ ਐਕਸੀਡੈਂਟ ਨਹੀਂ, ਇਹ ਕਤਲ ਹੋਇਆ ਹੈ?
ਇਹ ਬਿਲਕੁਲ ਪਤਾ ਲੱਗ ਗਿਆ ਜੀ, ਜਦੋਂ ਸੀਆਈਏ ਸਟਾਫ ਨੇ ਚੱਕਿਆ। ਮੁੰਡੇ ਨੇ ਫਿਰ ਵੀਡੀਓ ਪਾਈ ਹੈ, ਮੁੰਡੇ ਨੇ ਸਭ ਕੁਝ ਕਲੀਅਰ ਕੀਤਾ। ਅਸੀਂ ਤਾਂ ਸ਼ਰੀਫ ਬੰਦੇ ਸੀ, ਚੁੱਪਚਾਪ ਸਹਿਨ ਕਰ ਜਾਂਦੇ। ਪਰ ਜਦੋਂ ਇੱਕ ਇੱਕ ਗੱਲ ਨਿਕਲ ਕੇ ਆਈ ਤਾਂ ਕਹਾਣੀ ਕੁਝ ਹੋਰ ਹੀ ਨਿਕਲੀ ਹੈ। ਜਦੋਂ ਅਸੀਂ ਫੋਰੈਂਸਿਕ ਜਾਂਚ ਕਰਵਾਈ ਹੈ, ਉਹ 'ਚ ਉਹਨਾਂ ਨੇ ਸਾਫ਼ ਦੱਸਿਆ ਕਿ ਝਟਕੇ ਲਾ ਕੇ ਮੌਤ ਹੋਈ ਹੈ ਤੇ ਸੱਟਾਂ ਦੇ ਸਰੀਰ ਤੇ ਬਹੁਤ ਜ਼ਿਆਦਾ ਨਿਸ਼ਾਨ ਹੈ। ਇਸ ਲਈ ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਾਨੂੰ ਸਾਡਾ ਬੱਚਾ ਤਾਂ ਦੇਖੋ ਗਿਆ, ਕਿਸੇ ਹੋਰ ਦਾ ਨੁਕਸਾਨ ਨਹੀਂ। ਇਹ ਨਸ਼ਿਆਂ ਦੀ ਆੜ 'ਚ ਪੁਰਾਣਾ ਕਾਲਾ ਦੌਰ ਲਿਆਉਣਾ ਚਾਹੁੰਦੇ ਆ 84 ਵਾਲਾ, ਜਿਹੜਾ ਉਦੋਂ ਸਿਰਫ ਖਾਲਿਸਤਾਨ ਦੇ ਨਾਂ ਤੇ ਕਰਦੇ ਸੀਗੇ। ਹੁਣ ਇਹ ਨਸ਼ੇ ਦੀ ਆੜ 'ਚ ਜਵਾਨ ਮੁੰਡਿਆਂ ਨੂੰ ਟੌਰਚਰ ਕਰਕੇ ਆਪਦੇ ਫੀਤੇ ਵਧਾਉਣ ਵਾਸਤੇ ਇਹ ਲੋਕ ਕਰ ਰਹੇ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਚਾਰ ਇਹ ਸੀਆਈਏ ਦੇ ਹੈਗੇ ਆ ਬੰਦੇ, ਉਹਨਾਂ ਨੂੰ ਚੱਕਿਆ ਜਾਵੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਵੀ ਹੋਰ ਵੀ ਕਿਹੜਾ ਬੰਦਾ ਇਨਵੋਲਵ ਹੈ ਇਹਦੇ 'ਚ।
ਤੇ ਡਾਕਟਰ ਸਾਹਿਬ, ਇਹ ਕਿੰਨੇ ਕ ਬੰਦਿਆਂ ਤੇ ਜਿਹੜਾ ਪਰਚਾ ਪਹਿਲਾਂ ਆਲਰੇਡੀ ਹੋਇਆ ਹੈ?
ਪਹਿਲਾਂ ਹੋਇਆ ਜੀ ਤਿੰਨ ਬੰਦਿਆਂ ਤੇ।
ਤਿੰਨ ਬੰਦਿਆਂ।
ਬਾਈ ਨੇਮ ਇੱਕ ਅਵਤਾਰ ਸਿੰਘ ਤਾਰੀ ਹੈ ਸੀਆਈਏ ਸਟਾਫ ਦਾ। ਤਿੰਨ ਬੰਦਿਆਂ ਦੇ ਕੱਲ ਨਾਂ ਨਾਮਜ਼ਦ ਕੀਤੇ ਆ ਰਾਤ ਨੂੰ।
ਓਕੇ, ਉਹ ਵੀ ਸੀਆਈ ਸਟਾਫ ਦੇ ਹੈ?
ਉਹ ਸੀਆਈਏ ਸਟਾਫ ਦੇ ਹੈ ਜੀ।
2 ਦੇ? ਓਕੇ।
ਦੇ, ਸੀਆਈਏ ਸਟਾਫ।
ਓਕੇ, ਤਾਂ ਉਹ ਪਹਿਲਾਂ ਕੀ ਪ੍ਰੈਸ਼ਰ, ਮਤਲਬ ਕਿ ਜੇ ਗੱਲ ਕੀਤੀ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਵੀ ਬਣਾਇਆ ਗਿਆ ਸੀ?
ਮੇਰੇ ਤੇ ਬਹੁਤ ਪ੍ਰੈਸ਼ਰ ਪਾਇਆ ਗਿਆ ਜੀ, ਜਿੰਨਾ ਕਹਿ ਦੋ। ਕਿਸੇ ਨਾ ਕਿਸੇ ਤੋਂ ਫੋਨ ਕਰਾਈ ਜਾਂਦੇ, ਸੀਆਈਏ ਵਾਲੇ ਕਰਾਈ ਜਾਂਦੇ, ਅਸੀਂ ਕੈਮਰੇ ਦਿਖਾ ਦਿੰਦੇ ਆ ਜੀ, ਅਸੀਂ ਇਹ ਕਰਦੇ ਹਾਂ। ਅਸੀਂ ਆਪਦਾ ਲਾਲ ਗਵਾ ਬੈਠੇ, ਅਸੀਂ ਕੀ ਪ੍ਰੈਸ਼ਰ ਚ ਆਵਾਂਗੇ?
ਉਹਨਾਂ ਨੂੰ ਕੋਈ ਪ੍ਰੂਫ ਨਹੀਂ ਮਿਲਿਆ। ਉਹਨਾਂ ਨੇ ਚੈਕਿੰਗ ਕੀਤੀ ਹੈ ਕਾਰ ਦੀ, ਜੇ ਉਹਨਾਂ ਨੂੰ ਸ਼ੱਕ ਸੀ ਸ਼ੱਕ ਸੀ, ਕੁਝ ਮਿਲਿਆ ਵੀ ਨਹੀਂ। ਉਹ ਮਨਾਉਣਾ ਚਾਹੁੰਦੇ ਸੀ ਉਹਨਾਂ ਨੇ।
ਧੱਕੇ ਨਾਲ ਮਨਾਉਣਾ।
ਪੱਗ ਸੀਗੀ ਸਿਰ ਤੇ, ਐਕਸੀਡੈਂਟ ਆਈ ਨਹੀਂ ਹੁੰਦਾ ਕਦੇ, ਐਕਸੀਡੈਂਟ ਹੁੰਦਾ ਤਾਂ ਪੱਗ ਸਿਰ ਤੇ ਰਹਿ ਜਾਂਦੀ ਹੈ। ਉਹਨਾਂ ਨੇ ਪੱਗ ਨਾਲ ਗਲਾ ਘੋਟਿਆ ਉਹਨਾਂ ਦਾ, ਪੱਗ ਨਾਲ ਗਲਾ ਘੋਟਿਆ, ਨਿਸ਼ਾਨ ਦਿਖਦੇ, ਕਰੰਟ ਮਾਰਿਆ, ਸਾਰਾ ਫੇਸ ਕਾਲਾ ਹੋ ਗਿਆ।
ਚੱਲਣਾ ਪੈ ਰਿਹਾ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਜੋ ਪੁਲਿਸ ਮੁਲਾਜ਼ਮਾਂ ਦੇ ਨਾਮ ਵੀ ਲਏ ਆ ਔਰ ਕੱਲ ਫਿਰ ਇਹਨਾਂ ਨੇ ਦੱਸਿਆ ਕਿ ਨਾਮ ਹੋਰ ਤਿੰਨ ਨਾਮ ਐਡ ਕੀਤੇ ਗਏ ਹੈ।
ਹੌਲਦਾਰ ਇੱਕ ਸੀਨੀਅਰ ਹੌਲਦਾਰ ਹੈ, ਦੋ ਹੋਰ ਹੈ ਨਾਲ ਉਹਨਾਂ ਦੇ ਸਾਥੀ।
ਓਕੇ, ਤੇ ਇਸ ਤੋਂ ਬਿਨਾ ਵੀ ਕੋਈ ਹੋਰ ਵੀ ਬੰਦੇ ਸੀ ਸਰ ਇਹਦੇ ਨਾਲ ਤੁਹਾਡੇ ਬੇਟੇ ਦੇ?
ਬੇਟੇ ਦੇ ਨਾਲ ਇੱਕ ਹੈਪੀ ਲੂਥਰਾ ਸੀ ਜਿਹੜਾ ਉਹਨੂੰ ਇੰਸਟੀਟਿਊਸ਼ਨ ਚੋਂ ਲੈ ਕੇ ਗਿਆ।
ਓਕੇ।
ਤੇ ਇੱਕ ਗਗਨਦੀਪ ਹੈ ਨਾਲ।
ਓਕੇ।
ਜਿਹੜਾ ਗੱਡੀ ਛੱਡ ਕੇ ਉੱਥੇ ਉਹਨੂੰ ਬੰਦ ਕਰਕੇ ਅੰਦਰ ਹੀ ਮੋਬਾਈਲ ਵੀ ਅੰਦਰ ਸਿੱਟ ਗਿਆ, ਲੈਪਟਾਪ ਦਾ ਵੀ ਬੈਗ ਅੰਦਰ ਪਿਆ ਸੀਗਾ, ਲੋਕ ਕਰਕੇ ਭੱਜ ਗਿਆ।
ਵੀਡੀਓ ਆ ਗਈ।
ਉਹ ਬਾਈ ਨੇਮ ਉਹਨਾਂ ਦੇ ਪਰਚਾ ਹੋ ਚੁੱਕਿਆ ਓਕੇ, ਤਾਂ ਹੁਣ ਜੇ ਮੈਂ ਗੱਲ ਕਰਾਂ ਤਾਂ ਇੱਧਰ ਇਹ ਸਾਡੇ ਮੈਮ ਜੋ ਕਿ ਹਮੇਸ਼ਾ ਹੀ ਲੋਕਾਂ ਦੀ ਭਲਾਈ ਦੇ ਲਈ ਔਰ ਲੋਕਾਂ ਦੀ ਸੇਵਾ ਦੇ ਲਈ ਕੰਮ ਕਰਦੇ ਰਹੇ, ਅੱਜ ਬੜਾ ਦੁੱਖ ਦਾ ਦਿਨ ਇਹਨਾਂ ਨੂੰ ਦੇਖਣਾ ਪੈ ਰਿਹਾ ਹੈ।
ਬਾਈ ਨੇਮ ਹੋ ਚੁੱਕਿਆ ਜੀ ਉਹਨਾਂ ਤੋਂ।
ਤਾਂ ਮੈਂ ਪੁੱਛੂੰਗਾ ਭੈਣੇ, ਕੀ ਮੰਗ ਕੀ ਹੈ ਅੱਜ ਤੁਹਾਡੀ ਮੈਮ?
ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਬੱਚੇ ਦਾ ਕੀ ਕਸੂਰ ਸੀ? ਉਹ ਵਾਪਸ ਨਹੀਂ ਆਏਗਾ ਇਹਨਾਂ ਦਾ।
ਜਦੋਂ ਘਰੇ ਗਏ ਕੋਈ ਨਿਸ਼ਾਨ ਨਹੀਂ ਸੀ ਉਹਨਾਂ ਦੇ।
ਓਕੇ।
ਪਰ ਜਦੋਂ ਦੇਖਿਆ, ਜਦੋਂ ਐਕਸੀਡੈਂਟ ਹੋਣ ਤੋਂ ਬਾਅਦ ਨਿਸ਼ਾਨ ਉਹਨਾਂ ਦੇ ਇਸ ਥਾਂ ਤੇ ਨਿਸ਼ਾਨ ਹੈ, ਸਿਰ ਤੇ ਨਿਸ਼ਾਨ ਹੈ, ਪੈਰਾਂ ਤੇ ਜਿਵੇਂ ਕਿਸੇ ਚੀਜ਼ ਨਾਲ ਮਾਰਿਆ ਹੁੰਦਾ ਹੈ, ਡੰਡੇ ਦੇ ਜਿਵੇਂ ਲਾਲ ਲਾਲ ਉਸ ਤਰ੍ਹਾਂ ਦੇ ਨਿਸ਼ਾਨ ਨੇ, ਛਾਲੇ ਬੜੇ ਵੱਡੇ ਵੱਡੇ ਵੱਡੇ, ਬੈਕ ਤੇ ਨਿਸ਼ਾਨ ਹੈ ਰੈੱਡ ਰੈੱਡ ਜਿਵੇਂ ਬਹੁਤ ਬੁਰੀ ਤਰ੍ਹਾਂ ਮਾਰਿਆ।
ਪੈਰਾਂ ਦੇ ਨਿਸ਼ਾਨ। ਜਿਵੇਂ ਵਾਲਾਂ ਤੋਂ ਫੜ ਕੇ ਘੜੀਸਿਆ ਗਿਆ ਹੁੰਦਾ ਹੈ। ਪੱਤਿਆਂ ਦੇ ਵਿੱਚ, ਵਾਲਾਂ ਦੇ ਵਿੱਚ ਪੱਤੇ ਫਸੇ ਹੋਏ ਸੀਗੇ, ਜਿਵੇਂ ਚਾਰ ਚਾਰ ਬੰਦੇ ਵਾਲਾਂ ਤੋਂ ਫੜ ਕੇ ਘੜੀਸਦੇ ਆ, ਇਸ ਤਰ੍ਹਾਂ ਉਹਦੀ ਪਿੱਠ ਤੇ ਰੈਡਨੈਸ ਸੀ ਬਹੁਤ ਜ਼ਿਆਦਾ।
ਪੱਗ ਦੀ ਵੀ ਤਹਿ ਲੱਗੀ ਹੋਈ ਸੀ। ਸਰ, ਸਿੱਖੀਜ਼ਮ ਦਾ ਵੀ ਬਿਲਕੁਲ ਮਜ਼ਾਕ ਬਣਾਇਆ ਇਹਨਾਂ ਨੇ।
ਪੱਗ ਦੀ
ਪੱਗ ਇੱਕ ਸਾਡੀ ਸ਼ਾਨ ਹੁੰਦੀ
ਪੱਗ ਜੇ ਸਾਡੀ ਲੈਂਦੀ ਹੈ ਤਾਂ ਪੌਣੀ ਦੀ ਪੌਣੀ ਕੀਤੀ ਰਹਿੰਦੀ ਹੈ ਪਰ ਉਹ ਦੁਬਾਰਾ
ਜੀ।
ਪੱਗ ਨਾਲ ਗਲਾ ਘੁੱਟਿਆ
ਤੈਅ ਕਰਕੇ ਗੱਡੀ ਦੇ ਵਿੱਚ ਰੱਖੀ ਗਈ ਹੈ।
ਅੱਛਾ, ਪੱਗ ਤੈਅ ਕਰਕੇ ਰੱਖੀ ਗਈ।
ਤੈਅ ਕਰਕੇ ਰੱਖੀ ਗਈ ਹੈ
ਉਸ ਆਇਆ ਕਿ ਦੱਬਿਆ ਗਿਆ, ਗਲਾ ਵੀ ਦੱਬਿਆ ਗਿਆ ਤੇ ਜਿਸ ਤਰ੍ਹਾਂ ਦੇ ਨਿਸ਼ਾਨ ਹੈ ਉਹ ਉਸ ਤਰ੍ਹਾਂ ਅਸੀਂ ਮਤਲਬ ਇਹ ਲਗਾ ਰਹੇ ਹਾਂ ਕਿ ਸ਼ਾਇਦ ਪੱਗ ਦਾ ਹੀ ਨਿਸ਼ਾਨ ਹੈ ਉਹ।
ਪੱਗ ਦਾ ਵੀ ਮਿਸਯੂਜ਼ ਕੀਤਾ ਗਿਆ ਇਹਨਾਂ ਨੂੰ।
ਪੱਗ ਦਾ ਵੀ ਮਜ਼ਾਕ ਬਣਾਇਆ ਇਹਨਾਂ ਨੇ। ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਸਜ਼ਾ ਵੱਧ ਤੋਂ ਵੱਧ ਮਿਲਣੀ ਚਾਹੀਦੀ ਹੈ।
ਤਾਂ ਇਹ ਕੱਲ ਹੁਣ ਤੁਹਾਡੇ ਕੋਲ ਕੌਣ ਆਇਆ ਸੀ ਜੀ ਬਾਕੀ ਦੇ ਮੈਂਬਰ ਜਿਹੜੇ, ਜੋ ਮੈਨੂੰ ਪਤਾ ਲੱਗਿਆ ਸੀ ਕਿ ਤੁਸੀਂ ਆਪਦਾ ਪ੍ਰੋਟੈਸਟ ਕਰ ਰਹੇ ਸੀ ਕਿ ਅਸੀਂ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਬਾਕੀ ਬੰਦਿਆਂ ਦੇ ਪਰਚੇ ਦੇ ਵਿੱਚ ਨਾਮਜ਼ਦ ਨਹੀਂ ਕੀਤਾ ਜਾਂਦਾ, ਤਾਂ ਰਾਤੀ ਕਿੰਨੇ ਕੁ ਵਜੇ ਨਾਮਜ਼ਦ ਕੀਤੇ ਗਏ ਆ ਬਾਕੀ ਮੈਂਬਰ?
ਇਹ ਰਾਤੀ ਮੇਰੇ ਕੋਲ ਆਇਆ ਜੀ 10
10 ਵਜੇ।
10, ਹਾਂ, 10 ਵਜੇ ਤੋਂ ਬਾਅਦ ਆਏ।
ਬਾਅਦ ਹੀ ਆਇਆ।
ਤੇ ਉਸ ਤੋਂ ਬਾਅਦ ਇਹ ਨਾਮਜ਼ਦ ਕਰਕੇ ਗਏ ਬਾਕੀ ਮੈਂਬਰ?
ਹਾਂ, ਉਸ ਤੋਂ ਬਾਅਦ ਜੀ। ਕੱਲ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ। ਕੋਈ
ਕੱਲ੍ਹ ਤੱਕ ਕੁਛ ਨਹੀਂ ਕੀਤਾ।
ਓਕੇ।
ਬਿਲਕੁਲ।
ਤੇ ਅੱਜ ਸਾਹਿਬ ਤੋਂ, ਭਗਵੰਤ ਮਾਨ ਦੀ ਸਰਕਾਰ ਤੋਂ ਜਿਹੜਾ ਕਿ ਇਹ ਚੱਲ ਰਿਹਾ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਇਸ ਚੀਜ਼ ਨੂੰ ਦੇਖਦੇ ਹੋਏ ਤੁਸੀਂ ਕੀ ਸਮਝਦੇ ਹੋ ਕਿ ਇਹ ਉਹਨਾਂ ਤੋਂ ਕੀ ਮੰਗ ਦੀ ਇਨਸਾਫ?
ਮੰਗ ਇਹ ਹੈ ਜੀ, ਬੇਸ਼ੱਕ ਤੁਸੀਂ ਇਹ ਕਾਰਵਾਈ ਕਰਨੀ ਹੈ ਕਰੋ, ਪਰ ਨਜਾਇਜ਼ ਪੁੱਤ ਨਾ ਮਾਰੋ ਕਿਸੇ ਦੇ। ਤੁਸੀਂ ਤਾਂ ਉਹਨਾਂ ਨੂੰ ਕਹਤਾ ਵੀ ਜਿੰਨਾ ਤੁਸੀਂ ਮਾਰੋਗੇ ਫੀਤੀਆਂ ਤੁਹਾਡੀਆਂ ਵੱਧ ਜਾਣਗੀਆਂ।
ਅਸਲੀ ਗੁਨਾਹਗਾਰ
ਉਸ ਲਾਲਚ 'ਚ ਅਸਲੀ ਗੁਨਾਹਗਾਰਾਂ ਨੂੰ ਫੜੋ ਤੁਸੀਂ ਜੇ ਫੜ
ਜੇ ਨਸ਼ਾ ਮਿਲਦਾ ਤੁਸੀਂ ਪ੍ਰੂਫ ਦਿਖਾਓ ਕਿ ਕਿਉਂ ਕਿਉਂ ਫੜਿਆ ਉਹਨਾਂ ਨੂੰ, ਉਹਨਾਂ ਕੋਲ ਕੋਈ ਨਸ਼ਾ ਸੀ? 5:30 ਮੇਰੀ ਗੱਲ ਹੋਈ ਹੈ, ਕਹਿੰਦੇ ਨੈਂਸੀ ਤੂੰ ਬਸ ਚਾਹ ਰੱਖ, ਮੈਂ ਆ ਗਿਆ। ਮੈਨੂੰ ਕੀ ਪਤਾ ਸੀ ਚਾਹ
ਇਹ ਤੇ ਨਸ਼ੇ ਦਾ ਬਹਾਨਾ ਲਾ ਕੇ ਮਰਡਰ ਹੈ ਜੀ ਬਣਾਇਆ ਗਿਆ।
ਮੇਰੇ ਬੱਚੇ ਦਾ ਕਤਲ ਹੋਇਆ ਜੀ, ਕਤਲ ਹੋਇਆ।
ਕਾਰ ਦਾ ਸ਼ੀਸ਼ਾ ਤੋੜਿਆ। ਇਹ ਕਤਲ
ਕਤਲ ਕੀਤਾ ਗਿਆ ਮੇਰੇ ਬੱਚੇ ਨੂੰ।
ਪਰਿਵਾਰ ਸਾਰਾ ਹੀ ਇਹਨਾਂ ਦਾ ਧਾਰਮਿਕ ਤੇ ਸਾਊ ਪਰਿਵਾਰ ਹੈ। ਅਜਿਹੀ ਕੋਈ ਗੱਲ ਨਹੀਂ ਸੀਗੀ ਜਿੰਨਾ ਕਰਕੇ ਇਹਨਾਂ ਨੇ ਦੱਸਿਆ ਹੈ ਕਿ ਜਿਸ ਕਰਕੇ ਜਿੰਦੇ ਕਰਕੇ ਉਸ ਬੱਚੇ ਨੂੰ ਫੜਿਆ ਗਿਆ, ਤਾਂ ਉਹ ਕੋਈ ਚੀਜ਼ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਨਹੀਂ ਮਿਲੀ। ਅਤੇ ਨਾਲ ਹੀ ਇਹ ਪਰਿਵਾਰ ਹੁਣ ਮੰਗ ਕਰ ਰਿਹਾ ਕਿ ਇਹਨਾਂ ਨੇ ਕਿਹਾ ਕਿ ਸਾਡੇ ਬੱਚੇ ਦਾ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਮਰਡਰ ਕੀਤਾ ਗਿਆ ਹੈ, ਕਤਲ ਕੀਤਾ ਗਿਆ ਹੈ। ਔਰ ਇੱਥੇ ਮੈਂ ਤੁਹਾਨੂੰ ਦੱਸ ਦਿਆਂ ਕਿ ਜੋ FIR ਹੈ ਉਹ ਵੀ ਲਾਂਚ ਕੀਤੀ ਗਈ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਵੇਖਣਾ ਹੋਵੇਗਾ ਕਿ ਇਹ ਇਹਨਾਂ ਮਾਤਾ ਨੂੰ, ਇਸ ਮਾਤਾ ਨੂੰ, ਇਸ ਬਜ਼ੁਰਗ ਨੂੰ ਔਰ ਇਸ ਛੋਟੇ ਜਿਹੇ ਬੱਚੇ ਨੂੰ, ਇਹ ਮੇਰੀ ਭੈਣ ਨੂੰ ਔਰ ਇਹਨਾਂ ਬਜ਼ੁਰਗਾਂ ਨੂੰ ਕੀ ਪੰਜਾਬ ਸਰਕਾਰ ਇਨਸਾਫ ਦਿਵਾਉਂਦੀ ਹੈ ਤੇ ਔਰ ਕਦੋਂ ਦਿਵਾਉਂਦੀ ਹੈ।
ਉਹਨਾਂ ਰਿਕਵਰ ਕੀਤੀ ਹੈ। ਕਿੰਨੇ ਵਿਅਕਤੀ ਸੀਗੇ, ਕਿੱਥੋਂ ਲੈ ਕੇ ਆਇਆ ਸੀ ਤੇ ਕਿੰਨੇ ਪਰਚੇ ਦਰਜ ਨੇ ਸਾਰੇ ਤੇ?
ਕੱਲ ਥਾਣਾ ਕਨਾਲ ਕਲੋਨੀ ਦੇ ਵਿੱਚ ASI ਰਘਵੀਰ ਸਿੰਘ ਸਮੇਤ ਪੁਲਿਸ ਪਾਰਟੀ ਜਿਹੜੀ ਹੈ ਦੌਰਾਨੇ ਗਸ਼ਤ ਰਿੰਗ ਰੋਡ ਜਿਹੜਾ ਸੀਗਾ ਬਹਿਮਣ ਦਵਾਨਾ ਪੁਲ ਦੇ ਨੇੜੇ ਜਿਹੜਾ ਸੀ ਦੋ ਵਿਅਕਤੀ ਨੂੰ ਕਾਬੂ ਕੀਤਾ, ਗੁਰਮੀਤ ਸਿੰਘ ਉਰਫ ਰਬੀ ਜੋ ਫਾਜ਼ਿਲਕਾ ਦਾ ਰਹਿਣ ਵਾਲਾ, ਗੁਰਪ੍ਰੀਤ ਸਿੰਘ ਉਰਫ ਗੁਰੀ ਜੋ ਵੀ ਫਾਜ਼ਿਲਕਾ, ਕਾਠਗੜ੍ਹ ਫਾਜ਼ਿਲਕਾ ਦਾ ਰਹਿਣ ਵਾਲਾ ਹੈ, ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ 50 ਗ੍ਰਾਮ ਹੈਰੋਇਨ ਬਰਾਮਦ ਕਰਵਾਈ ਗਈ ਤੇ ਜਿਨ੍ਹਾਂ ਦੇ ਖਿਲਾਫ ਜਿਹੜਾ ਥਾਣਾ ਕਨਾਲ ਕਲੋਨੀ ਵਿਖੇ ਮੁਕੱਦਮਾ ਨੰਬਰ 123 ਡੇਟਡ 24/5/25 ਅੰਡਰ ਸੈਕਸ਼ਨ ਜਿਹੜੀ ਸੀ 21, 29 NDPS act ਤਹਿਤ ਮੁਕੱਦਮਾ ਦਰਜ ਕੀਤਾ ਗਿਆ, ਜਿਨ੍ਹਾਂ ਤੋਂ ਪੁੱਛਗਿੱਛ ਚੱਲ ਰਹੀ ਹੈ। ਜਿਹੜਾ ਇਹਨਾਂ ਦੇ ਵਿੱਚ ਇੱਕ ਦੋਸ਼ੀ ਗੁਰਪ੍ਰੀਤ ਸਿੰਘ ਉਰਫ ਗੁਰੀ ਹੈ, ਉਹਦੇ ਖਿਲਾਫ ਪਹਿਲਾਂ ਥਾਣਾ ਲੰਬੀ ਵਿਖੇ 100 ਗ੍ਰਾਮ ਜਿਹੜੀ ਹੈਗੀ ਹੈਰੋਇਨ ਦਾ ਮੁਕੱਦਮਾ ਪਹਿਲਾਂ ਦਰਜ ਹੈ। ਬਾਕੀ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕ ਹੈਗੇ, ਉਹਨਾਂ ਬਾਰੇ ਪੁੱਛਗਿੱਛ ਚੱਲ ਰਹੀ ਹੈ ਤੇ ਹੋਰ ਕਿੰਨੇ ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਹੈ, ਇਹਨਾਂ ਦੇ ਥਾਣੇ ਤੋਂ, ਸੰਬੰਧਿਤ ਥਾਣੇ ਤੋਂ ਰਿਕਾਰਡ ਲਿਆ ਜਾ ਰਿਹਾ ਹੈ।